ਤੁਸੀਂ ਦਿੱਲੀ ਬੈਠੇ ਹੋ, ਮੇਰਾ ਓਪੀਨੀਅਨ ਇਹ ਹੈ ਕਿ ਦਿੱਲੀ ਤੋਂ ਵੀ ਵੱਧ ਘਾਤਕ ਹੈ ਸਰਕਾਰ ਵਾਸਤੇ ਸ਼ੰਭੂ ਬੰਦ ਹੋ ਜਾਣਾ। ਏਅਰਪੋਰਟ ਤੁਹਾਡਾ ਸਾਰਾ ਜਿਹੜਾ ਪੰਜਾਬ ਦੇ ਸਿਰ ਤੇ ਚੱਲੀ ਜਾਂਦਾ ਹੈ, ਤਾਂ ਬਹੁਤ ਵੱਡਾ ਡਿਫਰੈਂਸ ਹੋ ਰਿਹਾ ਇਸ ਗੱਲ ਦੇ ਨਾਲ, ਇਹ ਗੱਲ ਨੂੰ ਸਮਝਣਾ ਪਊਗਾ।
ਜੀ।
ਹਰਿਆਣੇ ਤੋਂ ਬਾਅਦ ਪੂਰੇ ਮੁਲਕ ਦਾ ਇਹ ਹਿੱਸਾ ਟੁੱਟਿਆ ਹੋਇਆ ਹੈ ਦੇਸ਼ ਨਾਲ ਇਸ ਟਾਈਮ।
ਹੂੰ ਜੀ।
ਵਪਾਰ ਬੰਦ ਪਿਆ, ਟਰਾਂਸਪੋਰਟੇਸ਼ਨ ਬੰਦ ਪਈ ਹੈ। ਤੁਹਾਨੂੰ ਕੀ ਲੱਗਦਾ ਸਰਕਾਰ ਨੂੰ ਫਰਕ ਨਹੀਂ? ਔਰ ਉਧਰ ਪਾਕਿਸਤਾਨ ਬੈਠਾ ਪਰਲੇ ਪਾਸੇ। WTO ਨਾਲ ਤੁਸੀਂ ਮੱਥਾ ਲਾਇਆ, ਇਹ ਕੋਈ ਮਜ਼ਾਕ ਹੈ?
ਹੂੰ
ਕੱਲਾ ਕਿਸਾਨ ਹੀ ਹੈ ਜਿਹੜਾ ਫਸਲ ਬੀਜਦਾ ਔਰ ਉਹਦੀ ਫਸਲ ਦਾ ਮੁੱਲ ਜਿਹੜਾ ਹੈ ਉਹ ਦੂਜਾ ਤੈਅ ਕਰ ਰਿਹਾ, ਖਰੀਦਣ ਵਾਲਾ ਤੈਅ ਮੁੱਲ ਕਰ ਰਿਹਾ। ਇਹ ਕਹਿਣਾ ਸੌਖਾ ਹੈ, ਤੁਸੀਂ ਜ਼ਿਮੀਂਦਾਰਾਂ ਦੇ ਘਰਾਂ 'ਚ ਜਾ ਕੇ ਹਾਲਾਤ ਦੇਖੋ।
ਜੀ।
ਜਦੋਂ ਉਹਨਾਂ ਦੀ ਫਸਲ ਚੱਕੀ ਨਹੀਂ ਜਾਣੀ, ਜੇ ਚੱਕੀ ਜਾਣੀ ਹੈ ਤਾਂ ਮੁੱਲ ਹੀ ਨਹੀਂ ਮਿਲਣਾ, ਤੇ ਫਿਰ ਉਹ ਕਿਉਂ ਫਸਲੀ ਚੱਕਰ ਤੋਂ ਬਾਹਰ ਆਊਗਾ?
ਬਿਲਕੁਲ।
ਸਰੋਂ 7200 ਨੂੰ ਵਿਕੀ, ਤੇਲ ਉਦੋਂ ਵੀ 150 ਰੁਪਏ ਕਿਲੋ ਵਿਕਦਾ ਸੀ।
ਜੀ।
ਜਦੋਂ 4000 ਦੀ ਰਹਿ ਗਈ, ਤੇਲ ਉਦੋਂ ਵੀ 150 ਰੁਪਏ ਕਿਲੋ ਵਿਕੀ ਜਾਂਦਾ ਮਾਰਕੀਟ ਦੇ ਵਿੱਚ। ਜਿਹੜਾ ਕਾਰਪੋਰੇਟ ਸਰੋਂ ਦਾ ਤੇਲ ਵੱਡੀਆਂ ਵੱਡੀਆਂ ਐਡਾਂ ਦੇ ਕੇ ਵੇਚ ਰਿਹਾ ਹੈ, ਉਹ 4000 ਚ ਖਰੀਦਦਾ ਚਾਹੇ 7000 ਚ ਖਰੀਦਦਾ, ਉਹਦਾ ਰੇਟ 150 ਹੀ ਹੈ। ਜਿਹੜਾ ਕਿਸਾਨ ਹੈ ਜਿਹਨੇ ਉਹ ਬੀਜੀ ਹੈ, ਉਹ ਮਾਰਕੀਟ ਰੇਟ ਦੇ ਹਿਸਾਬ ਤੇ ਉੱਤੇ ਥੱਲੇ ਹੋਈ ਜਾਂਦਾ, ਘਾਟੇ 'ਚ ਵੇਚ ਦਿੰਦੇ ਆ। ਫਿਰ ਉਹ ਕੀ ਕਰਨ? ਨੈਸ਼ਨਲ ਮੀਡੀਆ ਵਾਲੇ ਨੇ ਜਾਂ ਕਿਸੇ ਹਿੰਦੀ ਚੈਨਲ ਵਾਲੇ ਨੇ ਪਾਈ ਆ ਕੇ ਸ਼ੰਭੂ ਮੋਰਚੇ ਤੇ ਮੁੰਡਿਆਂ ਨੂੰ ਇਹ ਪੁੱਛ ਰਹੀ ਹੈ ਕੁੜੀ ਵੀ MSP ਕੀ ਹੁੰਦੀ ਹੈ, ਫੁੱਲ ਫਾਰਮ ਦੱਸੋ ਜੀ ਕੀ ਹੈ।
ਜੀ। ਹੂੰ
ਨੌਜਵਾਨ ਦੱਸ ਨਹੀਂ ਸਕੇ।
ਜੀ।
ਇਸ ਗੱਲ ਦਾ ਮੈਸੇਜ ਪੂਰੀ ਦੁਨੀਆ 'ਚ ਇਹ ਚਲਾ ਗਿਆ ਵੀ ਜਿਹੜੇ ਬੈਠੇ ਆ ਇਹ ਤਾਂ ਵਿਹਲੜ ਨੇ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਇਹ ਮੰਗਣ ਕੀ ਆਏ ਆ। ਕਿਸਾਨਾਂ ਦੀਆਂ ਡਿਮਾਂਡਸ ਕੀ ਨੇ, ਔਰ ਉੱਥੇ ਬੈਠੇ ਹੋਏ ਜ਼ਿਆਦਾਤਰ ਲੋਕਾਂ ਨੂੰ ਇਹ ਪਤਾ ਹੋਣੀਆਂ ਚਾਹੀਦੀਆਂ।
ਹੂੰ
ਵੀ ਆਗੂ ਦੱਸ ਦੇਣ ਵੀ ਦਿੱਲੀ ਜਾਣਾ ਕਿ ਨਹੀਂ ਜਾਣਾ, ਨਹੀਂ ਅਸੀਂ ਆਪ ਜਾਂਦੇ ਰਵਾਂਗੇ। ਪਹਿਲਾਂ ਉਹ ਤਹੱਮਲ ਨਾਲ ਬੈਠ ਕੇ ਵਿਚਾਰਨ ਔਰ ਉਹ ਇਹ ਦੇਖਣ ਕਿ ਕੀ ਉਹਨਾਂ ਨੂੰ MSP ਦੀ ਜਿਹੜੀ ਡਿਮਾਂਡ ਹੈ ਉਹਦੀ ਐਗਜ਼ੈਕਟ ਨੌਲੇਜ ਹੈ। ਆਮ ਬੰਦੇ ਕਿਉਂ ਇੰਟਰਵਿਊਜ਼ ਦੇ ਦੇ ਕੇ ਰੌਲਾ ਪਾਈ ਜਾਂਦੇ ਆ, ਕਿਉਂ ਇਨਸਟੀਗੇਟ ਕਰ ਰਹੇ? ਤੇ ਦਿੱਲੀ ਜਾ ਕੇ ਕੀ ਹੋ ਜੂ? ਅੱਗੇ ਵੀ ਉੱਥੇ ਜਾ ਕੇ ਵੀ ਤਾਂ ਸ਼ਾਂਤਮਈ ਬਹਿ ਕੇ ਪ੍ਰੋਟੈਸਟ ਹੀ ਕਰਨਾ ਪਊਗਾ ਤੁਹਾਨੂੰ।
The impact ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ Rajdeep Singh ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ simranjot singh makkar। Makkar ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਰਾਜਦੀਪ ਜੀ, ਤੁਸੀਂ ਸੱਦਾ ਦਿੱਤਾ ਔਰ ਗੱਲ ਰੱਖਣ ਆਪਣੇ ਪਲੇਟਫਾਰਮ ਤੇ ਮੌਕਾ ਦੇ ਰਹੇ ਹੋ।
ਮੱਕੜ ਸਾਹਿਬ, ਕਿਸਾਨ ਜਿਹੜਾ ਫਿਰ ਸੜਕਾਂ ਦੇ ਉੱਤੇ ਬੈਠਾ ਹੋਇਆ ਤੇ ਇੱਕ ਸਵਾਲ ਖੜਾ ਹੁੰਦਾ ਕਿ ਕਿਸਾਨ ਵਾਰ-ਵਾਰ ਧਰਨੇ ਕਿਉਂ ਲਾਉਂਦਾ ਗਾ, ਕਿਉਂ ਕਿਸਾਨ ਨੂੰ ਮੁੜ ਸੜਕਾਂ ਦੇ ਉੱਤੇ ਆਉਣਾ ਪੈਂਦਾ?
ਜੀ ਕਰਦਾ ਉਹਦਾ ਤੁਹਾਨੂੰ ਲੱਗਦਾ? ਤੁਹਾਨੂੰ ਕੀ ਲੱਗਦਾ ਹੈ ਵੀ ਮਾਵਾਂ ਦੇ ਜਿਗਰੇ ਏਡੇ ਵੱਡੇ ਨੇ ਵੀ ਉਹ ਆਪ ਕਹਿਣ ਵੀ ਜਾਓ ਤੇ ਅਜਾਈ ਮੌਤ ਮਰ ਜਾਓ ਜਾ ਕੇ? ਕੋਈ ਧਰਮ ਖਾਤਰ, ਦੇਸ਼ ਖਾਤਰ, ਕਿਸੇ ਕੌਜ਼ ਖਾਤਰ ਤਾਂ ਮਾਵਾਂ ਤੋਰਦੀਆਂ, ਤੇ ਐਵੇਂ ਹੀ ਇਹ ਕੌਜ਼ ਖਾਤਰ ਹੀ ਤੁਰੇ ਹੋਏ ਆ।
ਦੇਖੋ, ਕਿਸਾਨ ਦੀ ਪ੍ਰੋਬਲਮ ਨੂੰ ਮੁਲਕ 'ਚ ਕਦੇ ਵੀ ਐਡਰੈਸ ਹੀ ਨਹੀਂ ਕੀਤਾ ਗਿਆ। ਕਿਸਾਨ ਇਸ ਮੁਲਕ ਦੇ ਸੈਕੰਡ ਸਿਟੀਜ਼ਨ ਤਰ੍ਹਾਂ ਹਮੇਸ਼ਾ ਟਰੀਟ ਹੁੰਦੇ ਆਏ ਆ। ਕਾਰਪੋਰੇਟ ਜਿਹੜਾ ਹੈ ਉਹ ਵੱਡਾ ਮੰਨਿਆ ਗਿਆ। ਹਾਂ, ਬਹੁਤ ਸਾਰੇ ਪੋਲੀਟੀਸ਼ੀਅਨ ਰਹੇ ਆ ਜਿਨ੍ਹਾਂ ਨੇ ਕਿਸਾਨਾਂ ਬਾਰੇ ਸੋਚਿਆ, ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ ਹੈ, ਪਰ ਮੌਜੂਦਾ ਨਿਜ਼ਾਮ ਜਿਹੜਾ ਹੈ ਉਹ ਕਾਰਪੋਰੇਟ ਦਾ ਨਿਜ਼ਾਮ ਹੈ।
ਜੀ
ਉਹ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇ ਰਿਹਾ, ਉਹਨਾਂ ਦੇ ਲੋਨਸ ਮਾਫ ਹੁੰਦੇ ਹੈ ਔਰ ਇਹ ਸਰਕਲ ਜੁੜਿਆ। ਕਾਰਪੋਰੇਟ ਸਰਕਾਰਾਂ ਬਣਾਉਂਦਾ ਪੈਸਾ ਫੰਡ ਦੇ ਕੇ, ਸਰਕਾਰਾਂ ਫਿਰ ਕਾਰਪੋਰੇਟ ਨੂੰ ਇਨ ਰਿਟਰਨ ਜਿਹੜਾ ਉਹ ਫਾਇਦੇ ਔਰ ਮੁਨਾਫੇ ਦਿੰਦੀਆਂ।
ਜੀ ਹੂੰ
ਕਿਸਾਨ ਕਿਉਂ ਤੁਰਿਆ? ਇਹ ਬਹੁਤ ਸਿੰਪਲ ਜਿਹੀ ਗੱਲ ਹੈ ਕਿ ਕਿਸਾਨ MSP ਦੀ ਮੁੱਢਲੀ ਮੰਗ ਖਾਤਰ ਤੁਰਿਆ।
ਹੂੰ
ਤੁਸੀਂ ਆਹ ਸ਼ਰਟ ਪਾਈ ਹੈ, ਜਦੋਂ ਖਰੀਦੀ ਹੈ ਇਹਦਾ ਮੁੱਲ ਕਿਹਨੇ ਤੈਅ ਕੀਤਾ?
ਜੀ, ਕੰਪਨੀ ਨੇ ਤੈਅ ਕੀਤਾ, ਹੂੰ ਜੀ।
ਦੁਕਾਨਦਾਰ ਨੇ ਜਾਂ ਕੰਪਨੀ ਨੇ ਤੈਅ ਕੀਤਾ? ਟੌਮੀ ਦੀ ਸ਼ਰਟ ਖਰੀਦਣ ਜਾਂਦੇ ਹੋ, ਬ੍ਰਾਂਡ ਹੈ, ਤੁਹਾਨੂੰ 2000, 2500, 5000 ਦੀ ਸ਼ਰਟ ਵਿਕਦੀ ਹੈ।
ਹੂੰ ਹੂੰ
ਕੈਪਸਨਸ ਜਾਂਦੇ ਹੋ ਜਾਂ ਸ਼ੋਰੂਮਾਂ ਤੇ ਜਾਂਦੇ ਹੋ, ਉੱਥੇ ਤੁਸੀਂ ਤਾਂ ਨਹੀਂ ਤੈਅ ਕਰ ਰਹੇ
ਬਿਲਕੁਲ ਜੀ, ਜਿਹੜਾ ਬਣਾਉਂਦਾ ਉਹੀ ਤੈਅ ਕਰਦਾ।
ਸ਼ਰਟ ਦੇਖਣ ਤੋਂ ਬਾਅਦ ਤੁਸੀਂ ਤੈਅ ਕਰਦੇ ਹੋ ਵੀ ਯਾਰ ਆਹ ਸ਼ਰਟ ਤਾਂ ਮੈਂ 300 ਦੀ ਲਊਂਗਾ।
ਨਹੀਂ
ਉੱਤੇ ਟੈਗ ਲਿਖਿਆ ਹੋਇਆ, ਪ੍ਰਾਈਸ ਟੈਗ ਲਿਖਿਆ ਹੋਇਆ ਵੀ ਇਹ ਸ਼ਰਟ 5500 ਰੁਪਏ ਦੀ ਹੈ, 20% ਤੁਹਾਨੂੰ ਡਿਸਕਾਊਂਟ ਦੇ ਦਿਆਂਗੇ।
ਜੀ।
ਦੁਕਾਨ ਵਾਲਾ ਕਹਿੰਦਾ ਲੈਣੀ ਹੈ ਲੈ ਮਿੱਤਰਾ, ਨਹੀਂ ਗਾਂਹ ਹੋ, ਇਹ ਮੈਂ ਇੰਨੇ ਦੀ ਵੇਚਣੀ, ਇਦੋਂ ਘੱਟ ਵੇਚਣੀ ਨਹੀਂ।
ਅੱਗੇ ਵਧ। ਹੂੰ ਬਿਲਕੁਲ।
ਕੱਲਾ ਕਿਸਾਨ ਹੀ ਹੈ ਜਿਹੜਾ ਫਸਲ ਬੀਜਦਾ ਔਰ ਉਹਦੀ ਫਸਲ ਦਾ ਮੁੱਲ ਜਿਹੜਾ ਉਹ ਦੂਜਾ ਤੈਅ ਕਰ ਰਿਹਾ, ਖਰੀਦਣ ਵਾਲਾ ਤੈਅ ਮੁੱਲ ਕਰ ਰਿਹਾ।
ਹੂੰ ਹੂੰ
ਹੁਣ ਇਹਦੀ ਮੈਂ ਮਿਸਾਲ ਦਿੰਨਾ ਤੁਹਾਨੂੰ। ਤੁਸੀਂ ਕੱਲ ਇੱਕ ਇੰਟਰਵਿਊ ਕੀਤਾ ਇੱਕ ਕਿਸਾਨ ਦਾ, ਉਹ ਕਲਾਸਿਕ ਐਗਜ਼ਾਮਪਲ ਹੈ ਇਸ ਕੇਸ ਦਾ।
ਜੀ
ਉਸ ਕਿਸਾਨ ਨੇ 2 ਸਾਲ 1.5 ਸਾਲ ਪਹਿਲਾਂ ਸਰੋਂ ਬੀਜੀ।
ਜੀ।
ਜਦੋਂ ਮੰਡੀ 'ਚ ਜਾ ਕੇ, ਜਗਰਾਉਂ ਮੰਡੀ, ਉਹ ਕਹਿੰਦਾ ਮੈਂ ਆਪਦੀ ਸਰੋਂ ਲੈ ਕੇ ਗਿਆ ਤਾਂ ਉਹਨਾਂ ਨੇ ਕਿਹਾ ਕਿ 4000 ਰੁਪਏ ਦਾ ਮੁੱਲ ਲਾਵਾਂਗੇ ਅਸੀਂ।
ਹੂੰ
ਉਹ ਕਹਿੰਦਾ ਮੈਨੂੰ ਪੜਤਾ ਹੀ ਨਹੀਂ ਖਾਂਦਾ ਸੀ, ਮੈਂ 7200 ਸੋਚ ਕੇ ਗਿਆ ਸੀ ਵੀ ਇੱਥੇ ਵਿਕੂਗੀ ਤਾਂ ਮੈਨੂੰ ਵਾਰਾ ਖਾਊਗੀ, ਨਹੀਂ ਤਾਂ ਮੇਰੀ ਕੋਸਟਿੰਗ ਹੀ ਜਿਹੜੀ ਇਦੋਂ ਵੱਧ ਆਈ ਜਾਂਦੀ ਹੈ।
ਬਿਲਕੁਲ। ਹੂੰ ਬਿਲਕੁਲ।
ਹੁਣ ਉਹ ਕਿਸਾਨ ਉਹ ਵੇਚਦਾ ਨਹੀਂ, ਉਹ ਸਟੋਰ ਕਰਕੇ ਰੱਖ ਲਈ ਉਹਨੇ, ਗੱਟਾ ਵੀ ਖਰੀਦਿਆ, ਰੱਖ ਵੀ ਲਈ।
ਹੂੰ ਜੀ। ਹੂੰ
ਜਿਹੜੇ ਸਰਕਲ ਜਿਹੜਾ ਉਹਦੇ ਕੋਲੋਂ ਵੇਚ ਕੇ ਪੈਸਾ ਆਉਣਾ ਸੀ ਉਹ ਸਰਕਲ ਵੀ ਰੁਕ ਗਿਆ ਉਹਦਾ।
ਹੂੰ
ਉਹਨੇ ਕੋਈ ਧੀ ਦੇ ਵਿਆਹ ਦਾ ਪੈਸਾ ਜੋੜਨਾ ਹੋਣਾ, ਉਹਨੇ ਕੋਈ ਪੁੱਤ ਦੀ ਪੜ੍ਹਾਈ ਵਾਸਤੇ, ਉਹਨੇ ਕੋਈ ਘਰ ਦੇ ਖਰਚ ਵਾਸਤੇ, ਕੋਈ ਕਈ ਵਾਰੀ ਛੱਤ ਡਿੱਗ ਪਈ ਉਹ ਪਾਉਣੀ ਹੈ ਐਤਕੀ। ਆਪਾਂ ਇਹ ਕਹਿਣਾ ਸੌਖਾ ਹੈ, ਤੁਸੀਂ ਜ਼ਿਮੀਂਦਾਰਾਂ ਦੇ ਘਰਾਂ 'ਚ ਜਾ ਕੇ ਹਾਲਾਤ ਦੇਖੋ।
ਜੀ ਹੂੰ
ਅਗਲਾ ਇਹ ਕਹਿੰਦਾ ਅਗਲੀ ਫਸਲ ਆਊਗੀ, ਕਈ ਵਾਰੀ ਛੱਤ ਡਿੱਗ ਪੈਂਦੀ ਹੈ, ਮਗਰਲਾ ਕੋਠਾ ਜਿਹੜਾ ਉਹ ਉਵੇਂ ਪਿਆ ਰਹਿੰਦਾ। ਅਗਲਾ ਕਹਿੰਦਾ ਅਗਲੀ ਫਸਲ ਆਊਗੀ ਤਾਂ ਕੋਈ 20-30 ਹਜ਼ਾਰ ਜੁੜੂਗਾ, ਕਿਸੇ ਨੂੰ 10,000 ਫੜ ਲਾਂਗੇ ਕਿਸੇ ਤੋਂ, ਮਿਸਤਰੀ ਦੀ ਆਪ ਨਾਲ ਲੱਗਦੇ ਆ, ਮਜ਼ਦੂਰੀ ਕਰਦੇ ਤੇ ਜਾ ਕੇ ਆਪਦਾ ਸਿਰ ਤੇ ਛੱਤ ਪਾਉਂਦੇ ਆ।
ਬਿਲਕੁਲ ਜੀ।
ਇਹੀ ਹਾਲਾਤ ਹੈ। ਹੁਣ ਉਸ ਕਿਸਾਨ ਦੀ ਜਿਹੜੀ ਉਹ 7000 ਸੋਚ ਕੇ ਗਿਆ ਸੀ 4000 ਚ ਵਿਕਦੀ, ਉਹ ਵੇਚ ਕੇ ਹੀ ਨਹੀਂ ਆਇਆ। ਉਹ ਕਹਿੰਦਾ ਮੈਂ ਪਸ਼ੂਆਂ ਨੂੰ ਪਾ ਦੂੰਗਾ ਪਰ ਮੈਂ ਵੇਚਣੀ ਨਹੀਂ ਆਪਦੀ।
ਹੂੰ। ਮੈਂ ਗੱਲ ਕਰ ਰਿਹਾ ਸੀ ਜਦੋਂ ਕਹਿੰਦਾ ਹੁਣ ਇਹ ਵੀ ਹਾਲਾਤ ਹੋ ਗਿਆ, ਕਹਿੰਦਾ ਵੀ ਲੋਕ ਕੀ ਮੇਰੇ ਘਰ ਦੇ ਤਾਨੇ ਮਾਰਦੇ ਆ, ਲੋਕ ਟਿੱਚਰਾਂ ਕਰਦੇ ਆ ਕਿ ਵੱਡਾ ਫਸਲੀ ਚੱਕਰ ਚ ਪਿਆ ਸੀਗਾ, ਹੁਣ ਫੇਰ ਬੀਜਣੀ ਐਤਕੀ ਸਰੋਂ ਫੇਰ ਬੀਜ ਲਾ।
ਆ ਗਈ ਉਹੀ ਗੱਲ। ਤੁਸੀਂ ਇੱਕ ਪਾਸੇ ਉਹਨਾਂ ਨੂੰ ਕਹਿੰਦੇ ਹੋ ਕਿ ਤੁਸੀਂ ਕਣਕ ਝੋਨੇ ਤੋਂ, ਕਣਕ ਤੋਂ ਤਾਂ ਨਹੀਂ ਝੋਨੇ ਤੋਂ ਜ਼ਿਆਦਾ ਕਹਿੰਦੇ ਹੋ ਕਿ ਝੋਨੇ ਤੋਂ ਬਾਹਰ ਆ ਜਾਓ।
ਹੂੰ ਹੂੰ
ਜਿਹੜੇ ਬਾਹਰ ਆਏ ਆ, ਜਦੋਂ ਉਹਨਾਂ ਨੂੰ ਪਰਚੇਜ਼ ਗਰੰਟੀ ਨਹੀਂ ਮਿਲ ਰਹੀ, ਜਦੋਂ ਉਹਨਾਂ ਦੀ ਫਸਲ ਚੱਕੀ ਨਹੀਂ ਜਾਣੀ, ਜੇ ਚੱਕੀ ਜਾਣੀ ਹੈ ਤਾਂ ਮੁੱਲ ਹੀ ਨਹੀਂ ਮਿਲਣਾ, ਤੇ ਫਿਰ ਉਹ ਕਿਉਂ ਫਸਲੀ ਚੱਕਰ ਤੋਂ ਬਾਹਰ ਆਊਗਾ ਤੇ ਕਿਵੇਂ ਉਹ ਕਿੱਲੇ 2 ਕਿੱਲੇ ਵਾਲਾ 2 ਕਿੱਲੇ ਦਾ ਮਾਲਕ ਹੈ।
ਹੂੰ ਬਿਲਕੁਲ।
ਹੋਰ ਇੱਕ ਬੜੀ ਕਮਾਲ ਗੱਲ ਉਹਨੇ ਕੀਤੀ ਜਿਹੜੀ ਤੁਸੀਂ ਨੋਟਿਸ ਨਹੀਂ ਕੀਤੀ।
ਹੂੰ
ਉਹ ਕਹਿੰਦਾ ਕਿ ਜਿਸ ਵੇਲੇ ਸਰੋਂ 7000 7200 ਨੂੰ ਵਿਕੀ, ਤੇਲ ਉਦੋਂ ਵੀ 150 ਰੁਪਏ ਕਿਲੋ ਵਿਕਦਾ ਸੀ।
ਜੀ।
ਜਦੋਂ 4000 ਦੀ ਰਹਿ ਗਈ, ਤੇਲ ਉਦੋਂ ਵੀ 150 ਰੁਪਏ ਕਿਲੋ ਵਿਕੀ ਜਾਂਦਾ ਮਾਰਕੀਟ ਦੇ ਵਿੱਚ।
ਹੂੰ
ਤਾਂ ਕਾਰਪੋਰੇਟ ਤਾਂ ਮੁਨਾਫਾ ਕਮਾ ਰਿਹਾ ਹੈ ਨਾ।
ਬਿਲਕੁਲ।
ਜਿਹੜਾ ਕਾਰਪੋਰੇਟ ਸਰੋਂ ਦਾ ਤੇਲ ਵੱਡੀਆਂ ਵੱਡੀਆਂ ਐਡਾਂ ਦੇ ਕੇ ਵੇਚ ਰਿਹਾ ਹੈ, ਉਹ 4000 ਚ ਖਰੀਦਦਾ ਚਾਹੇ 7000 ਚ ਖਰੀਦਦਾ, ਉਹਦਾ ਰੇਟ 150 ਹੀ ਹੈ।
ਹੂੰ
ਤੇ ਜਿਹੜਾ ਕਿਸਾਨ ਹੈ ਜਿਹਨੇ ਉਹ ਬੀਜੀ ਹੈ, ਉਹ ਮਾਰਕੀਟ ਰੇਟ ਦੇ ਹਿਸਾਬ ਤੇ ਉੱਤੇ ਥੱਲੇ ਹੋਈ ਜਾਂਦਾ, ਘਾਟੇ 'ਚ ਵੇਚ ਦਿੰਦੇ ਆ। ਫਿਰ ਉਹ ਕੀ ਕਰਨ?
ਜੀ।
ਫਿਰ ਮੰਡੀਆਂ ਦੇ ਵਿੱਚ ਵਪਾਰੀ ਆ ਕੇ ਵਪਾਰੀ ਕੰਟਰੋਲ ਕਰਦਾ ਹੈ।
ਹੂੰ
ਸਰਕਾਰ ਤਾਂ ਖਰੀਦਦੀ ਨਹੀਂ, ਸਰਕਾਰ ਚੱਕਦੀ ਨਹੀਂ, ਵਪਾਰੀ ਕੰਟਰੋਲ ਕਰਦਾ, ਵਪਾਰੀ ਖਰੀਦਦਾ। ਰੇਟ ਉਹਦੇ ਕਦੇ ਬਹੁਤ ਤਾਂਹ ਚਲੇ ਜਾਂਦੇ, ਕਦੇ ਥੱਲੇ ਚਲੇ ਜਾਂਦੇ ਆ। ਮਾਰਕੀਟ ਦਾ ਸਿਸਟਮ ਇਹ ਜਿਹਾ, ਉਹਦਾ ਨਫਾ ਵੀ ਜਿਹੜਾ ਉਹ ਵਪਾਰੀ ਦਾ ਤੇ ਨੁਕਸਾਨ ਉਹ ਕਿਸਾਨ ਦਾ।
ਜੀ। ਇੱਕ ਇਹ ਵੀ ਗੱਲ ਆ ਮੱਕੜ ਸਾਹਿਬ, ਜਿਵੇਂ ਕਿਸਾਨ ਹੁਣ ਸੜਕਾਂ ਦੇ ਉੱਤੇ ਬੈਠੇ ਧਰਨਾ ਦੇ ਰਹੇ ਆ, ਤਾਂ ਇੱਕ ਨੈਸ਼ਨਲ ਮੀਡੀਆ ਵੀ ਉਹਨਾਂ ਨੂੰ ਇਸ ਤਰ੍ਹਾਂ ਦਾ ਪ੍ਰੈਜ਼ੈਂਟ ਕਰ ਰਿਹਾ ਹੈਗਾ ਕਿ ਇਹ ਤਾਂ ਜੀ ਵਿਹਲੇ ਆ, ਜਾਂ ਕਹਿ ਦਈਏ ਖਾਲਿਸਤਾਨੀ ਅੱਤਵਾਦੀ ਕਹਿ ਕੇ ਟੈਗ ਦਿੱਤੇ ਜਾਂਦੇ ਆ। ਸਾਡੇ ਲੋਕ ਵੀ ਫੇਸਬੁੱਕਾਂ ਦੇ ਉੱਤੇ ਫੇਕ ਆਈਡੀਆਂ ਬਣਾ ਕੇ ਉਹਨਾਂ ਨੂੰ ਇਹ ਗੱਲ ਕਹਿੰਦੇ ਆ, ਕਹਿੰਦੇ ਇਹਨਾਂ ਕੋਲ ਹੋਰ ਕੋਈ ਕੰਮ ਨਹੀਂ ਹੁੰਦਾ, ਇੱਥੋਂ ਤੱਕ ਸਰਕਾਰਾਂ ਲੀਡਰ ਕਹਿ ਦਿੰਦੇ ਆ ਇਹ ਵਿਹਲੇ ਹੁੰਦੇ ਆ ਤਾਂ ਧਰਨਾ ਲਾ ਕੇ ਬਹਿ ਜਾਂਦੇ ਆ।
ਮੈਂ ਇਸ ਅੰਦੋਲਨ ਦੇ ਇਸ ਥਾਟ ਦੇ ਨਾਲ ਅੱਜ ਕੱਲ੍ਹ ਸਹਿਮਤ ਨਹੀਂ ਹਾਂ।
ਹੂੰ ਜੀ।
ਮੈਨੂੰ ਲੱਗਦਾ ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲ 'ਚ ਐਨਰਜੀ ਵੇਸਟ ਕਰਨ ਦੀ ਬਜਾਏ ਕਿ ਨੈਸ਼ਨਲ ਮੀਡੀਆ ਕੀ ਕਹਿ ਰਿਹਾ, ਕੀ ਨੈਰੇਟਿਵ ਸਿਰਜ ਰਿਹਾ, ਜਦੋਂ ਉਹ ਆਪ ਐਜੂਕੇਟ ਹੋ ਜਾਣਗੇ ਕਿ ਉਹ ਮੰਗਣ ਕੀ ਚੱਲੇ ਆ ਤੇ ਉਹਦੇ ਬਾਰੇ ਗੱਲ ਕਰਨਗੇ, ਉਹ ਆਟੋਮੈਟਿਕਲੀ ਉਸ ਨੈਰੇਟਿਵ ਨੂੰ ਤੋੜ ਦੇਣਗੇ।
ਜੀ।
ਮੈਂ ਮਿਸਾਲ ਦਿੰਦਾ ਇਸ ਗੱਲ ਦੀ।
ਹੂੰ
ਦੋ ਦਿਨ ਪਹਿਲਾਂ ਇੱਕ ਵੀਡੀਓ ਕਿਸੇ ਨੈਸ਼ਨਲ ਮੀਡੀਆ ਵਾਲੇ ਨੇ ਜਾਂ ਕਿਸੇ ਹਿੰਦੀ ਚੈਨਲ ਵਾਲੇ ਨੇ ਪਾਈ, ਆ ਕੇ ਸ਼ੰਭੂ ਮੋਰਚੇ ਤੇ ਮੁੰਡਿਆਂ ਨੂੰ ਇਹ ਪੁੱਛ ਰਹੀ ਹੈ ਕੁੜੀ ਵੀ MSP ਕੀ ਹੁੰਦੀ ਹੈ, ਫੁੱਲ ਫਾਰਮ ਦੱਸੋ ਜੀ ਕੀ ਹੈ।
ਜੀ। ਹੂੰ
ਨੌਜਵਾਨ ਦੱਸ ਨਹੀਂ ਸਕੇ।
ਜੀ।
ਇਸ ਗੱਲ ਦਾ ਮੈਸੇਜ ਪੂਰੀ ਦੁਨੀਆ 'ਚ ਇਹ ਚਲਾ ਗਿਆ ਵੀ ਜਿਹੜੇ ਬੈਠੇ ਆ ਇਹ ਤਾਂ ਵਿਹਲੜ ਨੇ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਇਹ ਮੰਗਣ ਕੀ ਆਏ ਆ।
ਹੂੰ
ਮੈਨੂੰ ਲੱਗਦਾ ਹੈ ਕਿ ਕਿਸਾਨ ਆਗੂਆਂ ਨੂੰ ਵੀ ਸਭ ਤੋਂ ਪਹਿਲਾਂ ਜਿਹੜੀਆਂ ਵੀ ਇੰਟਰਵਿਊਜ਼ ਦੇ ਰਹੇ ਆ, ਜਿਹੜੀਆਂ ਵੀਡੀਓਜ਼ ਬਣ ਰਹੀਆਂ, ਜਿੰਨਾ ਪੰਜਾਬ ਦਾ ਮੀਡੀਆ ਕੰਮ ਕਰ ਰਿਹਾ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦੱਸਣ ਦੇ ਨਾਲ ਨਾਲ ਕਿ ਅਸੀਂ ਡਰੋਨ ਪਤੰਗ ਦੇ ਨਾਲ ਸਿੱਟ ਲਿਆ, ਅਸੀਂ ਰੀਅਲ ਜੂਸ ਦਾ ਲੰਗਰ ਲਾ ਲਿਆ, ਅਸੀਂ ਤਾਂ ਸਿਰੜੀਆਂ ਮਾਰ ਦਿਆਂਗੇ, ਕਰ ਦਿਆਂਗੇ, ਅਸੀਂ ਸ਼ਹਾਦਤਾਂ ਦੇ ਦਿਆਂਗੇ, ਇਹ ਗੱਲਾਂ ਦੇ ਨਾਲ ਨਾਲ ਉਹ ਐਜੂਕੇਟ ਕਰਨ ਕਿ ਦਰਅਸਲ MSP ਕੀ ਹੈ, WTO ਦੀਆਂ ਨੀਤੀਆਂ ਕੀ ਨੇ, ਆਪਣੀਆਂ ਇੰਟਰਵਿਊ 'ਚ ਇਹਦਾ ਜ਼ਿਕਰ ਕੀਤਾ ਜਾਵੇ।
ਹੂੰ
ਆਪਾਂ ਕੋਸ਼ਿਸ਼ ਕਰ ਰਹੇ ਹਾਂ ਹੁਣ 2-4 ਦਿਨਾਂ ਤੋਂ ਇਹ ਗੱਲਾਂ ਸਾਰੀਆਂ ਲੋਕਾਂ ਨੂੰ ਦੱਸਣ ਦੀ।
ਜੀ ਬਿਲਕੁਲ।
ਕਿਸਾਨਾਂ ਦੀਆਂ ਡਿਮਾਂਡਸ ਕੀ ਨੇ ਔਰ ਉੱਥੇ ਬੈਠੇ ਹੋਏ ਜ਼ਿਆਦਾਤਰ ਲੋਕਾਂ ਨੂੰ ਇਹ ਪਤਾ ਹੋਣੀਆਂ ਚਾਹੀਦੀਆਂ।
ਜੀ।
ਦੇਖੋ, ਬਜ਼ੁਰਗਾਂ ਨੂੰ ਨਹੀਂ ਪਤਾ ਹੁੰਦਾ।
ਹੂੰ
ਬਜ਼ੁਰਗਾਂ ਨੇ ਧਰਨੇ ਦੀ ਕਾਲ ਦਿੱਤੀ ਤੇ ਉਹਨਾਂ ਨੇ ਨਾਲ ਚਲੇ ਜਾਣਾ।
ਹੂੰ
ਨੌਜਵਾਨ ਪੀੜ੍ਹੀ ਨੂੰ ਜ਼ਰੂਰ ਪਤਾ ਹੋਵੇ, ਜਿਹੜੇ ਉੱਚੀ ਉੱਚੀ ਚੀਕਾਂ ਮਾਰੀ ਜਾਂਦੇ ਆ ਵੀ ਆਗੂ ਦੱਸ ਦੇਣ ਵੀ ਦਿੱਲੀ ਜਾਣਾ ਕਿ ਨਹੀਂ ਜਾਣਾ, ਨਹੀਂ ਅਸੀਂ ਆਪ ਜਾਂਦੇ ਰਵਾਂਗੇ। ਪਹਿਲਾਂ ਉਹ ਤਹੱਮਲ ਨਾਲ ਬੈਠ ਕੇ ਵਿਚਾਰਨ ਔਰ ਉਹ ਇਹ ਦੇਖਣ ਕਿ ਕੀ ਉਹਨਾਂ ਨੂੰ MSP ਦੀ ਜਿਹੜੀ ਡਿਮਾਂਡ ਹੈ ਉਹਦੀ ਐਗਜ਼ੈਕਟ ਨੌਲੇਜ ਹੈ, ਉਹ WTO ਦੀਆਂ ਨੀਤੀਆਂ ਨੂੰ ਜਾਣਦਾ, ਉਹ ਕਿਸਾਨ ਦੀ ਪੈਨਸ਼ਨ ਕਿਵੇਂ ਲੱਗ ਸਕਦੀ ਹੈ, ਕਿੰਨੀ ਲੱਗ ਸਕਦੀ ਹੈ, ਪੈਨਸ਼ਨ ਦੀ ਡਿਮਾਂਡ ਕੀ, ਉਹਦੇ ਬਾਰੇ ਉਹਨੂੰ ਨੌਲੇਜ ਹੈ, ਸਮਾਰਟ ਮੀਟਰ ਦਾ ਵਿਰੋਧ ਕਿਉਂ ਹੋ ਰਿਹਾ, ਕੀ ਉਹਦੇ ਬਾਰੇ ਉਹ ਜਾਣਦਾ, ਬਿਜਲੀ ਸਮਝੌਤੇ ਕੀ ਹੋ ਰਹੇ ਨੇ ਔਰ ਉਹਦਾ ਨੁਕਸਾਨ ਕੀ ਹੈ ਪੰਜਾਬ ਦੇ ਬਸ਼ਿੰਦਿਆਂ ਨੂੰ, ਕੀ ਇਹਦੇ ਬਾਰੇ ਉਹ ਜਾਣਕਾਰੀ ਰੱਖਦਾ, ਕੀ ਉਹਨੂੰ ਇਹ ਪਤਾ ਹੈ ਕਿ ਪੰਜਾਬ ਦੇ ਕਿਸਾਨ ਦੀ ਪਰਚੇਜ਼ ਗਰੰਟੀ ਉਹਦੇ ਲਈ ਕਿੰਨੀ ਲਾਜ਼ਮੀ ਹੈ, ਜਿਹੜੀਆਂ ਇਹ 23 ਦੀਆਂ 23 ਫਸਲਾਂ ਨੇ।
ਹੂੰ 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 ਜੀ। ਹੂੰ ਹੂੰ
ਇਹ ਸਾਰੀਆਂ ਗੱਲਾਂ ਦੇ ਉੱਤੇ ਜਦੋਂ ਤੱਕ ਉਹ ਵਿਚਾਰੂਗਾ ਨਹੀਂ, ਜਦੋਂ ਤੱਕ ਉਹ ਸਮਝੂਗਾ ਨਹੀਂ, ਫੇਰ ਉਹੀ ਕੁਝ ਹੋਊਗਾ ਜੋ ਅਸੀਂ ਪਹਿਲਾਂ ਦੇਖਦੇ ਆਏ ਹਾਂ। ਦੇਖੋ, ਇਹ ਸ਼ਰਾਰਤੀ ਲੋਕ ਵੀ ਹੁੰਦੇ ਆ ਜਿਹੜੇ ਵਾਰ-ਵਾਰ ਵਾਰ-ਵਾਰ ਇਨਸਟੀਗੇਟ ਕਰ ਰਹੇ ਆ ਕਿ ਦਿੱਲੀ ਜਾਣਾ ਜਿਹੜਾ ਉਹ ਇੰਪੋਰਟੈਂਟ ਹੈ ਕਿ ਤੁਹਾਡਾ ਮਸਲਾ ਹੱਲ ਹੋਵੇ ਉਹ ਇੰਪੋਰਟੈਂਟ ਹੈ, ਮੈਨੂੰ ਇਹ ਦੱਸੋ।
ਹੂੰ ਇੱਕ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਉੱਥੇ ਪਹੁੰਚਦੀਆਂ ਨੇ, ਕੁਝ ਨਿਹੰਗ ਜਿਹੜੇ ਸਟੇਜ ਦੇ ਉੱਤੇ ਚੜ੍ਹ ਕੇ ਕਹਿੰਦੇ ਆ ਕਿ ਅਸੀਂ ਘੰਟਾ ਦਿੰਨੇ ਆ, ਤੁਸੀਂ ਘੰਟੇ 'ਚ ਮੰਨਦੇ ਹੋ ਠੀਕ ਆ, ਨਹੀਂ ਫਿਰ ਅਸੀਂ ਤਾਂ ਦਿੱਲੀ ਵੱਲ ਨੂੰ ਵਧਾਂਗੇ। ਪਿਛਲੇ ਅੰਦੋਲਨ 'ਚ ਵੀ ਹੋਇਆ ਸੀ, ਜਦੋਂ ਸਟੇਜ ਤੋਂ ਉਗਰਾਹਾਂ ਸਾਹਿਬ ਨੇ ਗੱਲ ਕਹਿਤੀ ਸੀ ਜਾਂ ਕਹਿ ਦਈਏ ਰਾਜੇਵਾਲ ਸਾਹਿਬ ਨੇ ਵੀ ਗੱਲ ਕਹੀ ਸੀਗੀ, ਕਹਿੰਦੇ ਵੀ ਤੁਸੀਂ ਪਿੱਛੇ ਹੋ ਕੇ ਬੈਠ ਜਾਓ ਵੀ ਅਸੀਂ ਤਾਂ ਤੁਹਾਨੂੰ ਸੱਦਾ ਨਹੀਂ ਦਿੱਤਾ ਗਾ। ਤਾਂ ਐਤਕੀ ਵੀ ਨਿਹੰਗ ਸਿੰਘ ਜਥੇਬੰਦੀਆਂ ਅੱਗੇ ਜਾ ਰਹੀ ਨੇ।
ਦੇਖੋ, ਇਹ ਜੋਸ਼ ਜ਼ਰੂਰੀ ਵੀ ਹੈ ਤੇ ਨਿਹੰਗ ਵੀ ਜ਼ਰੂਰੀ ਨੇ ਤੁਹਾਡੇ ਵਾਸਤੇ।
ਹੂੰ
ਜਦੋਂ ਤੁਹਾਨੂੰ ਵਧਣਾ ਪਿਆ ਤਾਂ ਇਹੀ ਕੰਮ ਆਉਣੇ ਹੈ, ਇਹ ਵੀ ਗੱਲ ਯਾਦ ਰੱਖਿਓ।
ਹੂੰ
ਜਦੋਂ ਅੱਗੇ ਵਧੋਗੇ ਉਦੋਂ ਕੰਮ ਇਹੀ ਆਉਣੇ ਹੈ। ਪਰ ਗੱਲ ਇਹ ਹੈ ਕਿ ਅੱਗੇ ਵਧਣ ਦੀ ਨੌਬਤ, ਅੱਗੇ ਵਧਣ ਦਾ ਐਨਾਲਿਸਿਸ, ਡਿਸੀਜਨ ਔਰ ਉਹਦੇ 'ਚ ਨੁਕਸਾਨ ਕਿੰਨਾ ਹੈ, ਇਹ ਵਿਚਾਰਨਾ ਤਾਂ ਪਊਗਾ ਨਾ। ਅੱਗੇ ਵਧੋ, ਅੱਗੇ ਵਧੋ, ਅੱਗੇ ਵਧੋ, ਇਸ ਗੱਲ ਦੇ ਉੱਤੇ ਹੀ ਸੀਮਤ ਹੋਣ। ਇੱਕ ਪੁਆਇੰਟ ਹੋਰ ਦੇਖੋ ਤੁਸੀਂ, ਸਿਰਫ 2-3 ਜਥੇਬੰਦੀਆਂ ਮੈਜੋਰਟੀ ਲਈ ਉੱਥੇ ਬੈਠੀਆਂ, ਬਾਕੀ ਜਥੇਬੰਦੀਆਂ ਤਾਂ ਪੰਜਾਬ ਦੇ ਵਿੱਚ ਬੈਠੀਆਂ ਨੇ।
ਜੀ। ਹੂੰ ਉਹ ਤਾਂ ਕਹਿੰਦੀਆਂ ਸਮਾਂ ਸਹੀ ਨਹੀਂ ਸੀਗਾ।
ਕਾਦੀਆਂ ਤੁਹਾਡੇ ਨਾਲ ਨਹੀਂ ਹੈ, ਰਾਜੇਵਾਲ ਤੁਹਾਡੇ ਨਾਲ ਨਹੀਂ ਹੈ, ਬਾਕੀ ਜਥੇਬੰਦੀਆਂ ਪੰਜਾਬ ਦੀਆਂ ਤੁਹਾਡੇ ਨਾਲ ਨਹੀਂ ਹੈਗੀਆਂ। ਉਗਰਾਹਾਂ ਕਹਿੰਦਾ ਅਸੀਂ ਦਿੱਲੀ ਕਿਉਂ ਜਾਈਏ, ਅਸੀਂ ਆਪਦੇ ਹਿਸਾਬ ਤੇ ਇੱਥੇ ਪ੍ਰਦਰਸ਼ਨ ਕਰਾਂਗੇ।
ਮੱਕੜ ਸਾਹਿਬ ਤੁਹਾਨੂੰ ਟੋਕ ਰਿਹਾ ਵਿਚਾਲੇ, ਉਹ ਕਹਿੰਦੇ ਵੀ ਐਸਕੇਐਮ ਨੇ ਕਾਲ ਹੀ ਨਹੀਂ ਦਿੱਤੀ, ਇਹ ਤਾਂ ਆਪ ਮੁਹਾਰੇ ਤੁਰ ਪਏ, ਕਹਿੰਦੇ ਅਸੀਂ ਇਹ ਤਾਂ ਐਸਕੇਐਮ ਦੇ ਨਾਲ ਆ, ਅਸੀਂ ਇਹਨਾਂ ਨੂੰ ਵੀ ਕਹਿੰਦੇ ਹਾਂ ਤੁਸੀਂ ਐਸਕੇਐਮ ਦੇ ਨਾਲ ਤੁਰੋ।
ਇਹੀ ਗੱਲ ਹੈ, ਇਸ ਗੱਲ ਨੂੰ ਸਮਝਣਾ ਪਊਗਾ ਕਿ ਅੱਜ ਤੁਹਾਡੀ ਸਟਰੈਂਥ ਵੀ ਘੱਟ ਹੈ ਪਹਿਲਾਂ ਨਾਲੋਂ, ਤੁਹਾਡੀ ਤਾਕਤ ਵੀ ਘੱਟ ਹੈ, ਤੁਹਾਡਾ ਪ੍ਰੈਸ਼ਰ ਵੀ ਘੱਟ ਹੈ ਸਰਕਾਰ ਦੇ ਉੱਤੇ, ਪਰ ਫਿਰ ਵੀ ਸਰਕਾਰ ਜਦੋਂ ਗੱਲ ਸੁਣ ਰਹੀ ਹੈ, ਅੱਗੇ ਵਧਣਾ ਨਹੀਂ ਵਧਣਾ ਇਹ ਫੈਸਲਾ ਕਾਲ ਜਥੇਬੰਦੀਆਂ ਦੀ ਹੈ, ਲੈ ਕੇ ਜਥੇਬੰਦੀਆਂ ਗਈਆਂ ਸ਼ੰਭੂ, ਤੇ ਅੱਗੇ ਜਾਣ ਦਾ ਫੈਸਲਾ ਵੀ ਜਥੇਬੰਦੀਆਂ ਨੂੰ ਕਰ ਲੈਣ ਦਿਓ।
ਹੂੰ ਹੂੰ ਹੂੰ
ਆਮ ਬੰਦੇ ਕਿਉਂ ਇੰਟਰਵਿਊਜ਼ ਦੇ ਦੇ ਕੇ ਰੌਲਾ ਪਾਈ ਜਾਂਦੇ ਆ, ਕਿਉਂ ਇਨਸਟੀਗੇਟ ਕਰ ਰਹੇ? ਤੇ ਦਿੱਲੀ ਜਾ ਕੇ ਕੀ ਹੋ ਜੂ? ਅੱਗੇ ਵੀ ਉੱਥੇ ਜਾ ਕੇ ਵੀ ਤਾਂ ਸ਼ਾਂਤਮਈ ਬਹਿ ਕੇ ਪ੍ਰੋਟੈਸਟ ਹੀ ਕਰਨਾ ਪਊਗਾ ਤੁਹਾਨੂੰ।
ਹੂੰ
ਇੱਕ ਗੱਲ ਹੋਰ ਦੱਸਾਂ ਤੁਹਾਨੂੰ ਰਾਜਦੀਪ, ਤੁਹਾਨੂੰ ਕੀ ਲੱਗਦਾ ਹੈ ਕਿ ਸ਼ੰਭੂ ਖਨੌਰੀ ਬੰਦ ਪਿਆ ਤੇ ਸਰਕਾਰ ਨੂੰ ਫਰਕ ਨਹੀਂ ਪੈ ਰਿਹਾ?
ਜੀ, ਪੈ ਰਿਹਾ
ਜੰਮੂ ਕਸ਼ਮੀਰ ਨਾਲ ਆਹੀ ਰੋਡ ਜੋੜਦੀ ਹੈ ਦੇਸ਼ ਨੂੰ।
ਜੀ।
ਹਰਿਆਣੇ ਤੋਂ ਬਾਅਦ ਪੂਰੇ ਮੁਲਕ ਦਾ ਇਹ ਹਿੱਸਾ ਟੁੱਟਿਆ ਹੋਇਆ ਹੈ ਦੇਸ਼ ਨਾਲ ਇਸ ਟਾਈਮ।
ਹੂੰ ਜੀ।
ਵਪਾਰ ਬੰਦ ਪਿਆ, ਟਰਾਂਸਪੋਰਟੇਸ਼ਨ ਬੰਦ ਪਈ ਹੈ, ਆਵਾਜਾਈ ਬੰਦ ਹੈ, ਟੂਰਿਜ਼ਮ ਬੰਦ ਹੈ, ਸਭ ਕੁਝ ਹੀ ਬੰਦ ਹੋ ਗਿਆ।
ਹੂੰ ਜੀ, ਬਿਲਕੁਲ।
ਤੇ ਤੁਹਾਨੂੰ ਕੀ ਲੱਗਦਾ ਸਰਕਾਰ ਨੂੰ ਫਰਕ ਨਹੀਂ? ਔਰ ਉਧਰ ਪਾਕਿਸਤਾਨ ਬੈਠਾ ਪਰਲੇ ਪਾਸੇ, ਜੀਓਪੋਲੀਟੀਕਲ ਅਸਰ ਨੇ ਇਸ ਗੱਲ ਦੇ।
ਹੂੰ ਜੀ।
ਇਹ ਦੋ ਸੜਕਾਂ ਬੰਦ ਹੋਣ ਦਾ ਬਹੁਤ, ਤੁਸੀਂ ਦਿੱਲੀ ਬੈਠੇ ਹੋ, ਮੇਰਾ ਓਪੀਨੀਅਨ ਇਹ ਹੈ ਕਿ ਦਿੱਲੀ ਤੋਂ ਵੀ ਵੱਧ ਘਾਤਕ ਹੈ ਸਰਕਾਰ ਵਾਸਤੇ ਸ਼ੰਭੂ ਬੰਦ ਹੋ ਜਾਣਾ।
ਹੂੰ
ਪੂਰਾ ਫਾਈਨੈਂਸ਼ੀਅਲ ਸੈਟਅਪ ਹਿੱਲ ਕੇ ਹਿੱਲ ਜੂਗਾ, ਏਅਰਪੋਰਟ ਤੁਹਾਡਾ ਸਾਰਾ ਜਿਹੜਾ ਪੰਜਾਬ ਦੇ ਸਿਰ ਤੇ ਚੱਲੀ ਜਾਂਦਾ।
ਹੂੰ ਜੀ।
ਤਾਂ ਬਹੁਤ ਵੱਡਾ ਡਿਫਰੈਂਸ ਹੋ ਰਿਹਾ ਇਸ ਗੱਲ ਦੇ ਨਾਲ, ਇਹ ਗੱਲ ਨੂੰ ਸਮਝਣਾ ਪਊਗਾ। ਔਰ ਨੌਜਵਾਨ ਜਿਹੜੇ ਇਹ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਦੀਪ ਤੇ ਲੱਖਾ ਬਣ ਜਾਈਏ, ਕਿ ਜਿਹੜੀ ਸਪੇਸ ਦੀਪ ਤੇ ਲੱਖੇ ਨੂੰ ਮਿਲੀ ਸੀ ਪਿਛਲੇ ਅੰਦੋਲਨ 'ਚ, ਕਈਆਂ ਦੀਆਂ ਆਦਤਾਂ ਨੇ ਉਹ ਜੋ ਇੰਟਰਵਿਊ ਤੇ ਇੰਟਰਵਿਊਆਂ ਦੱਬੀ ਜਾਂਦੇ ਆ, ਨਾ ਉਹਨਾਂ ਨੂੰ ਲੌਜੀਕ ਦਾ ਪਤਾ ਹੈ, ਨਾ ਉਹਨਾਂ ਨੂੰ ਇਹ ਪਤਾ ਹੈ ਕਿ ਕਿਉਂ ਆਪਾਂ ਬੈਠੇ ਆ, ਕਿਹੜੀਆਂ ਮੰਗਾਂ ਨੇ।
ਹੂੰ
ਇਹ ਜਿੰਨੀਆਂ ਮੰਗਾਂ ਹੁਣ WTO ਨਾਲ ਤੁਸੀਂ ਮੱਥਾ ਲਾਇਆ, ਇਹ ਕੋਈ ਮਜ਼ਾਕ ਹੈ?
ਹੂੰ ਬਿਲਕੁਲ।
ਇੰਟਰਨੈਸ਼ਨਲ ਲੈਵਲ ਦੀ ਗੱਲ ਹੈ। ਇਸ ਗੱਲ ਨੂੰ ਇਹ ਥੋੜੀ ਹੈ ਵੀ ਮੰਗ ਰੱਖਤੀ ਤੇ ਫਿਰ ਆਓ ਜੀ ਚਲੋ ਜੀ, ਲਖੀਮਪੁਰ ਖੀਰੀ ਦਾ ਇਨਸਾਫ ਹੈ।
ਹੂੰ
ਬਹੁਤ ਵੱਡੇ ਮਸਲੇ ਨੇ ਜਿਹਦੇ ਉੱਤੇ ਕਿਸਾਨ ਜਾ ਕੇ ਬੈਠਾ ਹੈ। ਔਰ ਇਹ ਮੈਨੂੰ ਲੱਗਦਾ ਹੈ ਕਿ ਬਿਨਾਂ ਸਾਰੀਆਂ ਜਥੇਬੰਦੀਆਂ ਦੇ ਦੁਬਾਰਾ ਨਾਲ ਜੁੜਿਆ ਇਹ ਅਚੀਵ ਨਹੀਂ ਹੋਣਾ।
ਜੀ। ਆਖਰੀ ਸਵਾਲ ਲਵਾਂਗਾ, ਇੱਕ ਵਿਰੋਧ ਬਹੁਤ ਹੋ ਰਿਹਾ ਗਾ, ਕੋਈ ਲੀਡਰ ਜਾਂਦਾ, ਕੋਈ ਆਗੂ ਜਾਂਦਾ, ਆਗੂ ਇਹ ਗੱਲ ਕਹਿੰਦੇ ਇੰਟਰਵਿਊਆਂ ਦੇ ਵਿੱਚ, ਕਹਿੰਦੇ ਅਸੀਂ ਕਿਵੇਂ ਜਾਈਏ, ਅਸੀਂ ਉੱਥੇ ਜਾਂਦੇ ਹਾਂ, ਸਾਡਾ ਵਿਰੋਧ ਕੀਤਾ ਜਾਂਦਾ, ਸਾਨੂੰ ਕਿਹਾ ਜਾਂਦਾ ਵੀ ਇਹਨਾਂ ਨੂੰ ਭਜਾਵਾਂਗੇ ਜੇ ਮੋਰਚੇ ਚ ਆਉਣਗੇ, ਤਾਂ ਫਿਰ ਅਸੀਂ ਕਿਉਂ ਜਾਈਏ?
ਛਲਾਰੂ ਨੇ ਥੋੜੇ ਜਿਹੇ, 4-5 ਹੈਗੇ ਆ, ਬਹੁਤੇ ਨਹੀਂ ਹੈਗੇ।
ਹੂੰ
ਪੰਜਾਬ ਦਾ ਨੌਜਵਾਨ ਬਹੁਤ ਸਿਆਣਾ ਹੈ, ਟਰਾਲੀਆਂ 'ਚ ਬੈਠਾ ਨੌਜਵਾਨ ਬਹੁਤ ਸਿਆਣਾ ਹੈ, ਜਿਹੜਾ ਮੋਰਚਾ ਜਿੱਤ ਕੇ ਆਇਆ।
ਹੂੰ
ਅਸਲ ਨੌਜਵਾਨ ਤਾਂ ਉਹ ਹੈ ਪੰਜਾਬ ਦਾ ਜਿਹੜਾ 26 ਤੋਂ ਬਾਅਦ ਸਾਲ ਬੈਠਾ ਰਿਹਾ ਉੱਥੇ, ਰਾਜਦੀਪ ਪੂਰਾ ਇੱਕ ਸਾਲ ਦਿਨ ਰਾਤ ਉੱਥੇ ਬੈਠਾ, ਉਹ ਪੰਜਾਬ ਦਾ ਅਸਲੀ ਯੋਧਾ ਹੈ।
ਜੀ ਬਿਲਕੁਲ। ਹੂੰ
ਲੜਨ ਭਿੜਨ ਵਾਲੇ ਤਾਂ ਠੀਕ ਹੈ, ਤੁਹਾਨੂੰ ਜੋਸ਼ ਹੁੰਦਾ ਤੁਹਾਡੇ 'ਚ, ਕੁਛ ਕੁ ਨੇ, 4-5 ਹੀ ਨੇ। ਤੁਸੀਂ ਆਪ ਦੇਖੋ, ਨਜ਼ਰ ਮਾਰੋ, ਤੁਹਾਨੂੰ ਬਹੁਤੇ ਨਹੀਂ ਯਾਦ ਆ ਰਹੇ ਹੋਣੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਨ ਵਾਲੇ ਆ।
ਹੂੰ ਬਿਲਕੁਲ।